ਗੁਰਪਾਲ ਸਿੰਘ ਪਾਲੀ ਜੀ ਭੈਣੀ ਸਾਹਿਬ ਵਾਰਡ ਦੇ ਵਿੱਚੋਂ, ਉਹ ਸਾਡੇ ਵੀਰ ਬੱਬੂ ਹੋਣਾਂ ਦੇ ਮਿੱਤਰ ਵੀ ਨੇ, ਉਹਨਾਂ ਵੱਲੋਂ ਬੇਅੰਤ ਮਾਇਆ ਭੇਜੀ ਗਈ ਹੈ। ਭਗਵਾਨ ਕਿਰਪਾ ਕਰਨ, ਮਨੋਕਾਮਨਾ ਪੂਰੀ ਕਰਨ, ਜੈ ਜੈਕਾਰਾਂ ਹੋਣ। ਲੋ ਲਿਆਓ ਬਿਰਤੀਆਂ, ਆਪਾਂ ਇਤਿਹਾਸ ਦੇ ਵਿੱਚ ਆਈਏ। ਭੁੱਲੂ ਜਿਹਾ ਪਾਠ ਲੱਕੜਾਂ ਨੂੰ ਪਊ ਜਾਣਾ। ਹੁਣ ਸੰਦੀਪਨ ਮੁਨੀ ਜੀ ਨੇ ਸਾਰੇ ਨਿਯਮ ਸਮਝਾ। ਇਹ ਵਿਦਿਆਰਥੀ ਦਾ ਕਰਮ ਨਹੀਂ, ਕਿਉਂਕਿ ਪਹਿਲਾਂ ਜਿਵੇਂ ਪਾਠ ਸੁਦਾਮਾ ਚੱਲਦੀਆਂ, ਲੋਕਾਂ ਦੇ ਅੰਦਰ ਦਾਨ ਪੁੰਨ ਦੀ ਭਾਵਨਾ ਬਹੁਤ ਸੀ। ਜਿੰਨੇ ਕਠੋਰ ਲੋਕ ਹੋਵੇ, ਓਨਾ ਕਠੋਰ ਰੱਬ ਹੋਵੇ, ਕਿਉਂਕਿ ਉਹ ਸਮਝਣ ਲੱਗੇ ਵੀ ਆਹ ਚੀਜ਼ ਜਾਇਦਾਦਾਂ, ਪੈਸਾ, ਧਨ, ਦੌਲਤ ਬਾਹਰ। ਸਾਡੇ ਐਡਵੋਕੇਟ ਸਾਹਿਬ, ਜਿਨ੍ਹਾਂ ਨੇ ਸਾਡੇ ਨਗਰ ਦਾ ਨਾਮ ਬੜੀ ਦੂਰ ਦੂਰ ਤੱਕ ਚਮਕਾਇਆ ਹੈ, ਬਹੁਤ ਉੱਚ ਕੋਟੀ ਦੇ ਐਡਵੋਕੇਟ ਸਾਹਿਬ ਨੇ ਸਾਡੇ, ਤੇ ਭਗਵਾਨ ਦੀ ਐਡੀ ਕੁ ਕਿਰਪਾ ਹੈ, ਜਿਹੜੇ ਵੀ ਕੇਸਾਂ ਨੂੰ ਹੱਥ ਪਾਉਂਦੇ ਨੇ ਉਹ ਸਾਰੇ ਜਿੱਤਦੇ ਨੇ, ਜਿੱਤ ਹਾਸਲ ਕਰਦੇ ਨੇ। ਜਿੱਥੇ ਇਹਨਾਂ ਦਾ ਨਾਮ ਉੱਚਾ ਹੁੰਦਾ, ਉੱਥੇ ਨਗਰ ਦਾ ਨਾਮ ਉੱਚਾ ਹੁੰਦਾ ਹੈ, ਕਿਉਂਕਿ ਨਗਰ ਨੂੰ ਮਾਣ ਕਰਨਾ ਚਾਹੀਦਾ ਹੈ। ਉਹਨਾਂ ਸ਼ਖਸੀਅਤਾਂ ਦੇ ਉੱਪਰ ਸਾਡੇ ਬਹੁਤ ਹੀ ਸਤਿਕਾਰਯੋਗ ਧਰਮਪਾਲ ਜੀ, ਉਹਨਾਂ ਦੇ ਲਾਡਲੇ ਪੁੱਤਰ ਨੇ, ਮੇਰੇ ਜਮਾਤੀ ਨੇ, ਮੇਰੇ ਜਮਾਤੀ ਨੇ ਵੀਰ ਜੀ। ਸੋ ਉਹਨਾਂ ਵੱਲੋਂ ਬੇਅੰਤ ਮਾਇਆ ਭੇਜੀ ਗਈ ਹੈ। ਭਗਵਾਨ ਕਿਰਪਾ ਕਰਨ, ਜੈ ਜੈਕਾਰਾਂ ਹੋਣ, ਮਨੋਕਾਮਨਾ ਪੂਰੀ ਹੋਵੇ, ਇਸੇ ਤਰ੍ਹਾਂ ਚੜ੍ਹਦੀਆਂ ਕਲਾ ਚ ਰਹਿਣ। ਲਿਆਓ ਬੇਟੀਆਂ। ਹੁਣ ਨਿਯਮਾਂ ਦੇ ਵਿੱਚ ਸਮਝਾਤਾ ਵੀ ਜੇ ਆਪਾਂ ਛੋਟੀ ਜਿਹੀ ਬੱਚੀ ਮਾਂ ਬਾਪ ਦੀ ਗੋਦ ਦਾ ਸ਼ਿੰਗਾਰ, ਬੇਅੰਤ ਮਾਇਆ। ਵਾਹ ਜੀ, ਸਤਨਾਮ ਦੀ ਸਟੂਡੈਂਟ ਹੈ। ਭਗਵਾਨ ਕਿਰਪਾ ਕਰਨ, ਮਨੋਕਾਮਨਾ ਪੂਰੀਆਂ ਕਰਨ, ਗਿਆਨ ਵਿੱਦਿਆ ਬੁੱਧੀ ਬਖਸ਼ਿਸ਼ ਕਰਨ। ਵੀ ਪੰਜ ਘਰਾਂ ਦੇ ਵਿੱਚ ਭਿਕਸ਼ਾ ਮੰਗਣੀ ਹੈ, ਜਿਨ੍ਹਾਂ ਦੀ ਭਿਕਸ਼ਾ ਮੰਗਣ ਤੇ ਡਿਊਟੀ ਹੈ। ਪੰਜਾਂ ਚੋਂ ਮਿਲੇ ਨਾ ਮਿਲੇ, ਛੇਵੇਂ ਘਰ ਦੇ ਵਿੱਚ ਜਾਣਾ ਨਹੀਂ, ਚਾਹੇ ਸਬਰ ਕਰਨਾ ਪਏ। ਇਹ ਨਿਯਮ ਸੀ ਸੰਦੀਪਨ ਮੁਨੀ ਜੀਆਂ ਦੇ। ਐਡੀ ਕਠੋਰ ਪੜ੍ਹਾਈ, ਐਡੀ ਕਠੋਰ ਪਾਠਸ਼ਾਲਾ ਦੇ ਵਿੱਚ ਸੁਦਾਮਾ ਤੇ ਭਗਵਾਨ ਕ੍ਰਿਸ਼ਨ ਜੀ ਪੜ੍ਹਨ ਗਏ ਹੋਏ। ਹੁਣ ਸਾਰੀ ਨਿਯਮਾਵਲੀ ਹੋ ਗਈ, ਸਮਾਂ ਚੱਲਦਾ ਗਿਆ, ਪੜ੍ਹਦੇ ਗਏ। ਇੱਕ ਦਿਨ ਐਸਾ ਆਇਆ, ਕੀ ਹੋਇਆ ਕਿ ਸੁਦਾਮਾ ਪਾਠ ਭੁੱਲ ਗਿਆ। ਹੁਣ ਪਾਠ ਭੁੱਲ ਗਿਆ ਜਦੋਂ ਸੁਦਾਮਾ, ਹੁਣ ਸਜ਼ਾ ਵੀ ਸਪਸ਼ਟ ਸੀਗੀ ਵੀ ਲੱਕੜਾਂ ਨੂੰ ਜਾਣਾ ਪਊ। ਸੰਦੀਪਨ ਮੁਨੀ ਜੀ ਕਹਿੰਦੇ, ਚੱਲ ਵੀ ਚੱਕ ਰੱਸੀ, ਜਾ ਲੱਕੜਾਂ ਲੈ ਕੇ ਆ। ਹੁਣ ਸੁਦਾਮੇ ਨੇ ਰੱਸੀ ਚੱਕੀ, ਲੱਕੜਾਂ ਨੂੰ ਚੱਲ ਪਿਆ। ਜਦੋਂ ਲੱਕੜਾਂ ਨੂੰ ਚੱਲ ਪਿਆ, ਬਾਹਰ ਨਿਕਲਿਆ ਨਾ ਆਸ਼ਰਮ ਚੋਂ, ਉਦੋਂ ਬਾਹਰ ਕੁਟੀਆ ਬਣੀ ਹੋਈ ਸੀ ਸੰਦੀਪਨ ਮੁਨੀ ਜੀਆਂ ਦੀ, ਜਿੱਥੇ ਮਾਤਾ ਦੇਵ ਮਾਤਾ ਜੀ ਰਹਿੰਦੇ ਸੀ, ਗੁਰੂ ਮਾਤਾ ਜੀ। ਜਦੋਂ ਸੁਦਾਮਾ ਬਾਹਰ ਨਿਕਲਿਆ, ਨਾਲੇ ਪਿੱਛੇ ਨੂੰ ਦੇਖ ਲਿਆ ਜਾਂਦਾ ਵੀ ਕ੍ਰਿਸ਼ਨ ਆਊਗਾ ਕਿ ਨਾ। ਜਦੋਂ ਆਏ ਲਵੇ ਜੇ ਵਗ ਗਿਆ ਨਾ ਕੁਟੀਆ ਦੇ, ਮਾਤਾ ਪੁੱਛਦੀ ਹੈ, ਸੁਦਾਮੇ ਕੀ ਗੱਲ ਹੋ ਗਈ, ਕਿੱਧਰ ਨੂੰ ਚੱਲਿਆ, ਅੱਜ ਪੜ੍ਹਨ ਨਹੀਂ ਲੱਗਿਆ? ਕਹਿੰਦਾ ਮਾਤਾ ਜੀ ਗਿਆ ਸੀਗਾ, ਪਾਠ ਭੁੱਲ ਗਿਆ। ਅੱਛਾ, ਸਜ਼ਾ ਮਿਲੀ ਹੋਈ ਹੈ? ਕਹਿੰਦਾ ਹਾਂ, ਸਜ਼ਾ ਮਿਲੀ ਹੈ। ਹੁਣ ਫਿਰ? ਕਹਿੰਦਾ ਜੀ ਲੱਕੜਾਂ ਨੂੰ ਜਾਣਾ। ਕਹਿੰਦੀ ਖੜ ਜਾ ਫਿਰ, ਰੁਕ ਜਾ ਦੋ ਮਿੰਟ, ਭੁੱਖਾ ਮਰ ਜਾਏਗਾ, ਕੀ ਪਤਾ ਕਿੱਥੋਂ ਕਿੱਥੋਂ ਤੋੜ ਕੇ ਲਿਆਉਣੀਆਂ ਪੈਣਗੀਆਂ, ਚੁਗਣੀਆਂ ਪੈਣਗੀਆਂ, ਮੈਂ ਤੈਨੂੰ ਕੁਝ ਖਾਣ ਨੂੰ ਦਿੰਦੀ ਆ। ਕਹਿੰਦੇ ਮਾਤੇ ਮਾਤਾ ਨੇ ਚਣੇ ਲੈਣ ਬਾਗੀ ਅੰਦਰ। ਹੁਣ ਸੁਦਾਮਾ ਬਿੰਦ ਨੂੰ ਤੋਂ ਪਿੱਛੇ ਦੇਖ ਲੈਂਦਾ ਵੀ ਕ੍ਰਿਸ਼ਨ ਆਊਗਾ ਤਾਂ ਜ਼ਰੂਰ, ਜਾਰੀ ਤਾਂ ਪੱਕੀ ਹੈ, ਜੇ ਨਾ ਆਇਆ ਗੱਲ ਨਹੀਂ ਬਣਨੀ। ਐਨੇ ਨੂੰ ਕ੍ਰਿਸ਼ਨ ਵੀ ਤੁਰਿਆ ਹੋਇਆ। ਬੋਚ ਕਿਤੇ ਨੇ ਕ੍ਰਿਸ਼ਨ ਲਵੋਂ ਦੀ ਲੰਘ ਗਿਆ। ਸੁਦਾਮੇ ਨੂੰ ਬੁਲਾਇਆ ਜੀ। ਹੁਣ ਸੁਦਾਮਾ ਤਾਂ ਤਾਂ ਬੁਲਾਵੇ ਕਿਉਂਕਿ ਸੁਦਾਮੇ ਨੂੰ ਪਤਾ ਸੀ ਵੀ ਮਾਤਾ ਕੁਛ ਖਾਣ ਨੂੰ ਦੂ, ਜੇ ਬੁਲਾ ਲਿਆ ਤੇ ਇਹਨੂੰ ਦੇਣੇ ਪੈਣਗੇ ਵੀ ਜਾਣ ਦੇ। ਪਹਿਲਾਂ ਐ ਸੀ ਵੀ ਕ੍ਰਿਸ਼ਨ ਆ ਜੇ, ਹੁਣ ਕ੍ਰਿਸ਼ਨ ਲਵੋਂ ਦੀ ਲੰਘ ਗਿਆ। ਹੁਣ ਉਧਰੋਂ ਮਾਤਾ ਨੇ ਲਿਆ ਕੇ ਚਣੇ ਨਾਲ ਗੁੜ ਸੁਦਾਮੇ ਨੂੰ ਫੜਾਤੀ। ਕਹਿੰਦੀ ਉਹ ਕੌਣ ਜਾਂਦਾ? ਕਹਿੰਦਾ ਕ੍ਰਿਸ਼ਨ ਹੈ ਮਾਤਾ। ਕਹਿੰਦੀ ਐ ਕਰੀ ਉਹਨੂੰ ਵੀ ਦੇ ਦੀ ਬੁੱਕ। ਕਹਿੰਦਾ ਕੋਈ ਨਹੀਂ। ਹੁਣ ਮਗਰ ਸੁਦਾਮਾ ਚੱਲ ਪਿਆ। ਸੁਦਾਮੇ ਕੋਲੇ ਛੋਲਿਆਂ ਦੇ ਦਾਣੇ ਨੇ, ਨਾਲ ਗੁੜ ਹੈ। ਮਾਤਾ ਨੇ ਦੇਤੇ ਵੀ ਭੁੱਖੇ ਨਾ ਮਰਨ ਵਿਚਾਰੇ ਜਵਾਕ, ਕਿਉਂਕਿ ਮਾਤਾ ਗੁਰੂ ਸੰਦੀਪਨ ਮੁਨੀ ਜੀਆਂ ਤੋਂ ਪਤਾ ਸੀ ਉਹਨਾਂ ਨੂੰ ਵੀ ਉਹਨਾਂ ਦਾ ਸੁਭਾਅ ਆ, ਉਹ ਨਿਯਮਾਂ ਦੇ ਪੱਕੇ ਨੇ, ਉਹ ਵੱਖਰਾ ਪਿਆਰ ਕਰਦੇ ਸੀ ਵਿਦਿਆਰਥੀਆਂ। ਹੁਣ ਜਦੋਂ ਸੁਦਾਮਾ ਤੇ ਕ੍ਰਿਸ਼ਨ ਬਾਗੇ ਜੰਗਲਾਂ 'ਚ ਲੱਕੜਾਂ ਲੈਣ, ਹੁਣ ਲੱਕੜਾਂ ਤੋੜ ਰਹੇ ਨੇ, ਉਧਰੋਂ ਮੀਂਹ ਆ ਗਿਆ, ਝੱਖੜ ਆ ਗਿਆ। ਹੁਣ ਉਸੇ ਦਰਖਤ ਦੇ ਉੱਪਰ ਸੁਦਾਮਾ ਤਾਹਾਂ ਚੜ ਗਿਆ। ਮੇਰਾ ਭਗਵਾਨ ਕ੍ਰਿਸ਼ਨ ਜੀ ਉਹਦੀਆਂ ਜੜ੍ਹਾਂ 'ਚ ਬੈਠ ਗਿਆ, ਦਰਖਤ ਦੀਆਂ 'ਚ। ਹੁਣ ਮੀਂਹ ਪੈਂਦਾ, ਹਵਾ ਚੱਲਦੀ ਹੈ। ਸੁਦਾਮੇ ਨੇ ਆਖਿਆ ਵੀ ਐ ਤਾਂ ਭੁੱਖੇ ਮਰ ਜਾਂਗੇ ਜੇ ਤੋਂ ਲੁਕਾਉਂਦੇ ਰਹੇ ਤਾਂ ਥੱਲੇ ਆ। ਹੁਣ ਹੁਣ ਪੋਟਲੀ ਚੋਂ ਕੱਢਦਾ ਚਾਰ ਕੁ ਦਾਣੇ, ਮਾਰਦਾ ਫੱਕਾ, ਚੱਬ ਲੈਂਦਾ। ਹੁਣ ਭਗਵਾਨ ਨੂੰ ਪਤਾ ਲੱਗ ਗਿਆ, ਕਹਿੰਦਾ ਸੁਦਾਮੇ ਕੀ ਖਾਈ ਜਾਂਦਾ? ਕਹਿੰਦਾ ਕੁਛ ਨਹੀਂ, ਠੰਡ ਨਾਲ ਦੰਦ ਵੱਜਦੇ ਨੇ। ਲਓ ਦੋਨਾਂ ਦੇ ਸਵਾਲ ਜਵਾਬ ਸੁਣਿਓ। ਹੁਣ ਕ੍ਰਿਸ਼ਨ ਭਗਵਾਨ ਤਾਂ ਪੁੱਛਦੇ ਨੇ ਵੀ ਸੁਦਾਮਿਆ ਕੀ ਖਾਣਾ? ਉਹ ਕਹਿੰਦਾ ਮੈਂ ਕੁਛ ਨਹੀਂ ਖਾਂਦਾ। ਦੋਨਾਂ ਦੇ ਮਿੱਤਰਾਂ ਦੇ ਸਵਾਲ ਜਵਾਬ ਪਾਠਕ ਭਰਾਵਾਂ ਦੇ ਮੁਖਾਰਬਿੰਦ ਚੋਂ ਇਉਂ ਸਰਵਣ ਕਰੋ।
ਜੰਗਲ ਵਿੱਚ ਮੀਂਹ ਆ ਗਿਆ, ਪੂਰੇ ਸੀ ਜੋ ਦਾ, ਡੋਲ ਗਿਆ ਮਨ ਸੀ ਉਦੋਂ ਮਿੱਤਰ ਚਿੱਤ ਚੋਰ ਦਾ। ਮਿੱਤਰ ਸੁਦਾਮੇ ਤਾਈਂ ਕ੍ਰਿਸ਼ਨ ਹੈ ਠੋਰਦਾ, ਤੱਕ ਕੇ ਕਿਉਂ ਮੈਨੂੰ ਆਪਣਾ ਮੁਖ ਛੁਪਾਵੇਂ ਤੂੰ? ਮਿੱਤਰ ਸੁਦਾਮਿਆ ਚੋਰੀਓ, ਦੱਸ ਦੇ ਕੀ ਖਾਵੇਂ ਤੂੰ? ਮਿੱਤਰ ਸੁਦਾਮਿਆ ਚੋਰੀਓ।
ਐਵੇਂ ਤੈਨੂੰ ਵਹਿਮ ਪੈ ਗਿਆ, ਵੱਜਦੇ ਨੇ ਦੰਦ ਜੀ। ਲੁਕਿਆ ਮੈਂ ਮੀਂਹ ਤੋਂ ਡਰਦਾ, ਲੱਗਦੀ ਐ ਠੰਡ ਜੀ। ਮੇਰੇ ਕੋਲ ਕੀ ਐ ਕ੍ਰਿਸ਼ਨਾ, ਮੈਂ ਤਾਂ ਹਾਂ ਨੰਗ ਜੀ। ਸੱਚ ਮੈਂ ਆਖਾਂ ਤੈਨੂੰ, ਮੇਰੇ ਕੋਲ ਕੱਖ ਨਹੀਂ। ਸੱਚ ਮੈਂ ਆਖਾਂ ਤੈਨੂੰ, ਮੇਰੇ ਕੋਲ ਕੱਖ ਨਹੀਂ। ਮਿੱਤਰ ਹੋ ਮਿੱਤਰ ਉੱਤੇ ਕਰੀਦਾ ਸ਼ੱਕ ਨਹੀਂ। ਮਿੱਤਰ ਹੋ ਮਿੱਤਰ ਉੱਤੇ।
ਮਿੱਤਰ ਬਣਾ ਕੇ ਰੱਖੇ ਮਿੱਤਰ ਤੋਂ ਪਰਦਾ ਤੂੰ, ਮਿੱਤਰ ਨੂੰ ਭੁੱਖਾ ਮਾਰੇ ਆਪਣਾ ਢਿੱਡ ਭਰਦਾ ਤੂੰ। ਇਹ ਗੱਲ ਚੰਗੀ ਨਹੀਂ ਓ ਮਿੱਤਰਾ ਜੋ ਕਰਦਾ ਤੂੰ, ਝੂਠ ਦੇ ਨਾਲ ਸੱਚ ਤੇ ਪਰਦਾ ਕਿਉਂ ਪਾਵੇਂ ਤੂੰ? ਮਿੱਤਰ ਸੁਦਾਮਿਆ ਚੋਰੀਓ, ਦੱਸ ਦੇ ਕੀ ਖਾਵੇਂ ਤੂੰ? ਮਿੱਤਰ ਸੁਦਾਮਿਆ ਚੋਰੀਓ।
ਭਰਨਾ ਪਊ ਦੁੱਖ ਸੁਦਾਮਿਆ ਕੀਤੀ ਬੇਈਮਾਨੀ ਦਾ, ਪਤਾ ਮੈਨੂੰ ਸਾਰਾ ਲੱਗ ਗਿਆ ਤੇਰੀ ਸ਼ੈਤਾਨੀ ਦਾ। ਤੋੜ ਭਰੋਸਾ ਦਿੱਤਾ ਮਿੱਤਰ ਦਿਲ ਜਾਨੀ ਦਾ, ਦਰਿੱਦਰਤਾ ਦਾਣਿਆਂ ਪਿੱਛੇ ਖੱਟੀ ਕਿਉਂ ਜਾਵੇਂ ਤੂੰ? ਮਿੱਤਰ ਸੁਦਾਮਿਆ ਚੋਰੀਆਂ, ਉਹ ਦੱਸ ਦੇ ਕੀ ਖਾਵੇਂ ਤੂੰ? ਮਿੱਤਰ ਸੁਦਾਮਿਆ ਚੋਰੀਆਂ।
ਹਰ ਲਈ ਯਕੀਨ ਤੂੰ ਮੇਰਾ ਝੂਠ ਨੀ ਮਾਰਦਾ, ਐਨਾ ਦਿਲ ਮਾੜਾ ਨਹੀਂ ਓ ਤੇਰੇ ਇਸ ਯਾਰ ਦਾ। ਐਵੇਂ ਖਿਤਾਬ ਦੇਵੀਂ ਤੂੰ ਮੈਨੂੰ ਗਦਾਰ ਦਾ, ਆਪਣੀ ਸੁਣਾਵੀਂ ਮੇਰਾ ਸੁਣਦਾ ਤੂੰ ਪੱਖ ਨਹੀਂ। ਮਿੱਤਰ ਓ ਮਿੱਤਰ ਉੱਤੇ ਕਰੀਦਾ ਸ਼ੱਕ ਨਹੀਂ, ਮਿੱਤਰ ਓ ਮਿੱਤਰ ਉੱਤੇ।
ਅੰਦਰੋਂ ਹੀ ਅੰਦਰ ਸੁਦਾਮਾ ਬੈਠਾ ਪਛਤਾਵੇ ਜੀ। ਸੁਣ ਕੇ ਗੱਲ ਮਿੱਤਰ ਕਹਾਣ ਦੀ ਬੜਾ ਘਬਰਾਵੇ ਜੀ। ਵਿਧੀ ਦਾ ਖੇਲ ਪਾਠਕਾ ਕੌਣ ਬਚਾਵੇ ਜੀ। ਗਾਉਣ ਦੀ ਪਾਠਕ ਭਾਈ ਛੱਡਦੇ ਕੋਈ ਕੱਚ ਨਹੀਂ, ਮਿੱਤਰ ਹੋ ਮਿੱਤਰ ਉੱਤੇ ਕਰੀਦਾ ਸ਼ੱਕ ਨਹੀਂ, ਮਿੱਤਰ ਹੋ ਮਿੱਤਰ ਉੱਤੇ।
ਮਿੱਤਰ ਹੋ ਮਿੱਤਰ ਉੱਤੇ ਕਰੀਦਾ ਸ਼ੱਕ ਨਹੀਂ। ਕਹਿੰਦਾ ਮਿੱਤਰਾ, ਨਾਲੇ ਮਿੱਤਰ ਕਹਿਣਾ ਨਾਲੇ ਸ਼ੱਕ ਕਰਦਾ ਹੈ। ਉਹ ਕਹਿੰਦਾ ਤੈਂ ਕਰਨ ਲਾਤਾ, ਮੈਂ ਕਾਹਨੂੰ ਕਰਦਾ ਸੀ, ਤੂੰ ਕਿਹੜਾ ਸੱਚ ਬੋਲਦਾ ਫਿਰ? ਇਹ ਦੰਦ ਜਿਹੜੇ ਤੂੰ ਕਹਿਣਾ ਵੀ ਠੰਡ ਨਾਲ ਵੱਜਦੇ ਨੇ, ਇਹ ਠੰਡ ਵਾਲੀ ਆਵਾਜ਼ ਨਹੀਂ ਸੁਦਾਮਿਆ, ਸੱਚੀ ਗੱਲ ਦੱਸ ਦੇ, ਸੱਚੀ ਗੱਲ ਦੱਸ ਦੇ, ਨਹੀਂ ਦਲਿੱਦਰਤਾ ਭੋਗੇਗਾ। ਜਦੋਂ ਦਲਿੱਦਰਤਾ ਦਾ ਸ਼ਰਾਪ ਦੇਤਾ ਨਾ ਸੁਦਾਮੇ ਨੂੰ, ਸੁਦਾਮੇ ਨੇ ਗਲੱਚ ਦੇ ਨੇ ਛਾਲ ਮਾਰੀ, ਆ ਕੇ ਹੱਥ ਬੰਨ ਕਰਕੇ।